Sri Anandpur Sahib ਹੋਲਾ ਮਹੱਲਾ ਤੇ ਬੁਲਟ ਮੋਟਰਸਾਈਕਲ ਤੇ ਜਾ ਰਹੇ ਤਿੰਨ ਨੌਜਵਾਨਾਂ ਦੀ ਛੋਟਾ ਹਾਥੀ ਟੈਂਪੋ ਦੇ ਨਾਲ ਆਮੋ ਸਾਹਮਣੇ ਟੱਕਰ ਹੋ ਜਾਂਦੀ ਹੈ। ਦੱਸਦੇ ਕਿ ਤਿੰਨ ਨੌਜਵਾਨ ਸਮੇਤ ਪੰਜ ਲੋਕ ਜ਼ਖਮੀ ਹੋ ਜਾਂਦੇ ਨੇ। ਤਸਵੀਰਾਂ ਸਮਰਾਲਾ ਦੇ ਨਜ਼ਦੀਕੀ ਪਿੰਡ ਰਾਜੇਵਾਲ ਕੁਲੇਵਾਲ ਦੀਆਂ ਸਾਹਮਣੇ ਆਈਆਂ ਨੇ, ਜਿੱਥੇ ਕਿ ਬੁਲਟ ਮੋਟਰਸਾਈਕਲ ਅਤੇ ਛੋਟੇ ਹਾਥੀ ਟੈਂਪੋ ਦੀ ਆਮੋ ਸਾਹਮਣੇ ਭਿਆਨਕ ਟੱਕਰ ਤੋਂ ਬਾਅਦ ਇਹ ਬੁਲਟ ਮੋਟਰਸਾਈਕਲ ਸਵਾਰ ਤਿੰਨ ਨੌਜਵਾਨ ਤੇ ਦੋ ਛੋਟਾ ਹਾਥੀ ਟੈਂਪੋ ਸਵਾਰ ਵਿਅਕਤੀ, ਕੁੱਲ ਪੰਜ ਵਿਅਕਤੀ ਜ਼ਖਮੀ ਹੋ ਗਏ। ਦੱਸਦੀ ਕਿ ਇਹਨਾਂ ਚੋਂ ਦੋ ਗੰਭੀਰ ਰੂਪ ਨਾਲ ਜ਼ਖਮੀ ਹੋ ਗਏ ਨੇ ਤੇ ਇੱਕ ਨੌਜਵਾਨ ਨੂੰ ਮਾਮੂਲੀ ਸੱਟਾਂ ਲੱਗੀਆਂ ਨੇ। ਛੋਟਾ ਹਾਥੀ ਸਵਾਰ ਦੋ ਵਿਅਕਤੀ ਜ਼ਖਮੀ ਸਨ। ਚਾਰ ਜ਼ਖਮੀਆਂ ਨੂੰ ਸਮਰਾਲਾ ਲਿਆਂਦਾ ਗਿਆ, ਜਦਕਿ ਇੱਕ ਨੂੰ ਸਮਰਾਲਾ ਦੇ ਕਿਸੇ ਪ੍ਰਾਈਵੇਟ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਹੈ। ਸਮਰਾਲਾ ਸਿਵਲ ਹਸਪਤਾਲ ਤੋਂ ਗੰਭੀਰ ਰੂਪ 'ਚ ਜ਼ਖਮੀ ਨੌਜਵਾਨ ਨੂੰ ਚੰਡੀਗੜ੍ਹ ਹਸਪਤਾਲ ਰੈਫਰ ਕਰ ਦਿੱਤਾ ਗਿਆ ਹੈ।
ਅਮਨ ਗੁਪਤਾ ਜੀ।
ਇੱਕ ਐਕਸੀਡੈਂਟ ਕੇਸ ਲੈ ਕੇ ਆਏ ਹੋ, ਕੀ ਕਹਿਣਾ?
ਮੈਂ ਖੰਨੇ ਤੋਂ ਸਮਰਾਲਾ ਰੋਡ ਤੇ ਆ ਰਿਹਾ ਸੀ, ਗੱਡੀ ਦੇ ਵਿੱਚ ਆ ਰਿਹਾ ਸੀ, ਗੱਡੀ ਮੇਰੀ ਖਾਲੀ ਸੀ। ਆਂਦੇ ਦੇਖਿਆ ਵੀ ਉੱਥੇ ਐਕਸੀਡੈਂਟ ਹੋਇਆ ਹੋਇਆ ਸੀ, ਮੁੰਡੇ ਕਾਫੀ ਜ਼ਖਮੀ ਸੀ। ਤਾਂ ਲੋਕਾਂ ਨੇ ਉੱਥੇ ਹੈਲਪ ਵੀ ਕਰ ਰਹੇ ਸੀ ਲੋਕੀ ਉਹਨਾਂ ਦੀ, ਤੇ ਉਹਨਾਂ ਨੇ ਮੈਨੂੰ ਰਿਕੁਐਸਟ ਕੀਤੀ ਵੀ ਹਾਂ, ਗੱਡੀ ਦੇ ਵਿੱਚ ਲੈ ਜਾਓ ਤੁਰੰਤ, ਕਿਉਂਕਿ ਐਂਬੂਲੈਂਸ ਆਉਣ ਨੂੰ ਥੋੜ੍ਹਾ ਟਾਈਮ ਲੱਗ ਰਿਹਾ ਸੀ। ਤਾਂ ਅਸੀਂ ਗੱਡੀ ਦੇ ਵਿੱਚ ਲੈ ਕੇ ਤੁਰੰਤ ਇਹਨਾਂ ਨੂੰ ਸਿਵਲ ਹਸਪੀਟਲ ਦੇ ਵਿੱਚ ਲੈ ਆਏ ਹਾਂ।
ਕਿੰਨੇ ਸੀਗੇ ਜੀ?
ਜੋ ਪਤਾ ਲੱਗਿਆ ਜੀ, ਤਿੰਨ ਮੁੰਡੇ ਸੀਗੇ ਜੀ, ਬਾਈਕ ਤੇ ਆ ਰਹੇ ਸੀ। ਸ਼ਾਇਦ ਇੱਕ ਮੁੰਡੇ ਨੂੰ ਪਹਿਲਾਂ ਲਿਆਏ ਸੀ ਕੋਈ, ਤੇ ਦੋ ਲੜਕੇ ਮੇਰੇ ਨਾਲ ਆ ਗਏ। ਇੱਕ ਤਾਂ ਠੀਕ ਹੈ, ਇੱਕ ਨੂੰ ਤਾਂ ਥੋੜ੍ਹੀ ਜਿਹੀ ਸੱਟ ਲੱਗੀ ਹੈ, ਜਿਹੜਾ ਦੂਸਰਾ ਉਹ ਥੋੜ੍ਹਾ ਜਿਹਾ ਜ਼ਖਮੀ ਸੀਗਾ, ਉਹਨੂੰ ਅੰਦਰ ਐਮਰਜੈਂਸੀ ਦੇ ਵਿੱਚ ਦਾਖਲ ਕਰਾ ਦਿੱਤਾ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਜਸਟ ਇਹ ਤੁਸੀਂ ਲਗਾ ਲਓ ਕਿ 6:15 ਵਜੇ ਦੀ ਲਗਾ ਲਓ ਤੁਸੀਂ, 6 ਵਜੇ ਦੀ ਸ਼ਾਮ।
ਕਾਫੀ ਟਾਈਮ ਹੋ ਗਿਆ, ਲੋਕ ਇੱਦਾਂ ਲੈ ਕੇ ਨਹੀਂ ਆਉਂਦੇ ਹੈਗੇ।
ਇਹ ਤਾਂ ਚਲੋ ਹੈਲਪ ਕਰਨੀ ਚਾਹੀਦੀ ਹੈ ਜੀ ਸਾਰਿਆਂ ਦੀ। ਕਿਸੇ ਦੀ ਜਾਨ ਅਗਰ ਬਖਸ਼ੀ ਜਾਂਦੀ ਹੈ, ਕਿਸੇ ਨੂੰ ਜਾਨ ਮਿਲਦੀ ਹੈ, ਤਾਂ ਇਹ ਤੋਂ ਬੜਾ ਪੁੰਨ ਤਾਂ ਕੁਛ ਹੋ ਹੀ ਨਹੀਂ ਸਕਦਾ ਜੀ, ਤੇ ਕਿਸੇ ਦੀ ਜਾਨ ਬਖਸ਼ੀ ਜਾਂਦੀ ਹੈ।
ਪਤਾ ਲੱਗਿਆ ਜੀ ਵੀ ਕਿਸ ਨਾਲ ਐਕਸੀਡੈਂਟ ਹੋਇਆ ਜੀ, ਕਿਸ
ਛੋਟੇ ਹਾਥੀ ਨਾਲ I think so ਹੋਇਆ ਜੀ, ਆਪਸ ਇਹ ਵੱਜੇ ਇੱਕ ਦੂਜੇ ਨਾਲ, ਜੋ ਪਤਾ ਲੱਗਿਆ ਜੀ।
ਕੀ ਨਾਮ ਹੈ?
ਮੈਂ ਡਾਕਟਰ ਮਨਪ੍ਰੀਤ ਕੌਰ।
ਇੱਕ ਐਕਸੀਡੈਂਟ ਕੇਸ ਹੈ, ਕਿੰਨੇ ਪੇਸ਼ੈਂਟ ਨੇ?
ਸਾਡੇ ਕੋਲ ਚਾਰ ਮਰੀਜ਼ ਆਏ ਸੀਗੇ, ਉਹਨਾਂ ਵਿੱਚੋਂ ਦੋ ਬਜ਼ੁਰਗ ਨੇ। ਇੱਕ ਦਾ ਨਾਮ ਹੈਗਾ ਮੇਜਰ ਸਿੰਘ, ਜਿਹਨੂੰ ਅਸੀਂ ਰੈਫਰ ਕੀਤਾ, ਉਹ ਕਾਫੀ ਸਿਕ ਸੀਗਾ, ਉਹਦੀ ਹੈਡ ਇੰਜਰੀ ਲੱਗ ਰਹੀ ਸੀਗੀ। ਦੋ ਬਜ਼ੁਰਗ ਸੀਗੇ, ਸੁੱਚਾ ਸਿੰਘ ਤੇ ਨਰਦੇਵ ਸਿੰਘ, ਇੱਕ ਸੀਗਾ ਜੀਵਨ ਸਿੰਘ।
ਕਿੱਥੋਂ ਆਏ ਸੀਗੇ ਪੇਸ਼ੈਂਟ ਇਹ? ਕਿਹੜੀ ਜਗ੍ਹਾ ਤੇ ਐਕਸੀਡੈਂਟ ਹੋਇਆ?
ਐਕਸੀਡੈਂਟ ਹੋਇਆ ਆਪਣੇ ਰਾਜੇਵਾਲ ਕੁੱਲੇਵਾਲ ਕੋਲੇ।
ਕਿੰਨੀ ਕਿੰਨੀ ਏਜ ਸੀ?
ਮੇਜਰ ਸਿੰਘ ਸੀਗਾ 28 ਸਾਲ ਦਾ, ਜੀਵਨ ਸਿੰਘ 20 ਸਾਲ ਦਾ, ਸੁੱਚਾ ਸਿੰਘ ਤੇ ਨਰਦੇਵ ਸਿੰਘ ਬਜ਼ੁਰਗ ਸੀਗੇ, ਇੱਕ 70 ਸਾਲ ਦੇ ਨੇ, ਇੱਕ 57 ਸਾਲ ਦੇ।
ਕਿੰਨੇ ਕੁ ਸੱਟਾਂ ਨੇ?
ਮੇਜਰ ਸਿੰਘ ਕਾਫੀ ਜ਼ਿਆਦਾ ਸਿਕ ਸੀਗਾ, ਉਹਨੂੰ ਅਸੀਂ ਰੈਫਰ ਕੀਤਾ ਆ 32 ਦੇ ਵਿੱਚ, ਤੇ ਬਾਕੀ ਦੋ ਹਜੇ ਥੋੜ੍ਹੇ ਸਟੇਬਲ ਲੱਗ ਰਹੇ ਨੇ, ਪਰ ਉਹਨਾਂ ਦੀ ਫਿਰ ਵੀ ਅਸੀਂ ਇਨਵੈਸਟੀਗੇਸ਼ਨ ਕਰਾਵਾਂਗੇ।
ਕਿੱਥੇ ਦੇ ਰਹਿਣੇ ਵਾਲੇ ਸੀਗੇ, ਰੈਜ਼ੀਡੈਂਸ?
ਇੱਕ ਭਾਦਸੋਂ ਸਾਈਡ, ਦੋ ਬਜ਼ੁਰਗ ਨੇ ਜਿਹੜੇ ਉਹ ਭਾਦਸੋਂ ਸਾਈਡ ਦੇ ਨੇ, ਬਾਕੀ ਜਿਹੜੇ ਦੋ ਸੀਗੇ ਉਹ ਮਰੌੜੀ ਦੇ ਨੇ।
Ludhiana Live ਦੇ ਲਈ ਲਖਵਿੰਦਰ ਖੱਤਰੀ ਦੀ ਰਿਪੋਰਟ।